ਮੰਡੀ ਹਮੀਰਾ ਤੋਂ ਝੋਨੇ ਦੀਆਂ ਬੋਰੀਆਂ ਭਰ ਕੇ ਲਿਜਾ ਰਿਹਾ ਟਰਾਲਾ ਮੋਟਰਸਾਈਕਲ ਚਾਲਕ ਨੂੰ ਬਚਾਉਂਦੇ ਹੋਏ ਪਲਟਿਆ। ਗਨੀਮਤ ਰਹੀ ਕਿ ਚਾਲਕ ਤੇ ਸਾਥੀ ਵਾਲ-ਵਾਲ ਬਚੇ।
ਇਹ ਜੀ ਇੱਧਰ ਮੋਟਰਸਾਈਕਲ ਵਾਲੇ ਆ ਗਏ ਸੀਗੇ ਜੀ, ਉਹਨਾਂ ਦੇ ਬਚਾਓ ਦੇ ਚੱਕਰ 'ਚ ਮੈਂ ਗੱਡੀ ਖੜਾਈ ਤੇ ਉਹ ਰੋਡ ਇਹ ਥੱਲੋਂ ਟੁੱਟ ਗਿਆ ਜੀ, ਸਾਡਾ ਗੱਡੀ ਸਾਈਡ ਤੇ ਖਿੱਚ ਕੇ ਲੈ ਗਈ ਜੀ। ਗੁਰਦੀਪ ਸਿੰਘ ਆ ਜੀ, ਤੇ ਮਾਲ ਭਰਿਆ ਸੀਗਾ ਜੀ ਆ ਮੰਡੀ ਚੋਂ, ਇੱਥੋਂ ਭਰ ਕੇ ਤੁਰੇ ਹੀ ਆ ਜੀ ਹਮੀਰਾ ਮੰਡੀ ਚੋਂ।
ਹਮੀਰਾ ਹਮੀਰਾ
ਕੀ ਆ ਇਹ ਆਪਣਾ ਇੱਥੇ ਮੋਟਰਸਾਈਕਲ ਵਾਲੇ ਆ ਗਏ, ਉਹਨਾਂ ਨੂੰ ਸਾਈਡ ਦੇਣ ਦੇ ਚੱਕਰ 'ਚ ਗੱਡੀ ਅਹ ਰੋਡ ਸਿੰਗਲ ਹੈ ਜੀ, ਪਲਟ ਗਈ ਗੱਡੀ।
ਤੇ ਮੋਟਰਸਾਈਕਲ
ਕੋਈ ਸੱਟ ਪੇਟ ਤਾਂ ਨਹੀਂ ਲੱਗੀ ਕਿਸੇ ਨੂੰ?
ਸੱਟ ਬਚਤ ਰਹਿ ਗਈ ਜੀ ਥੋੜੀ ਬਹੁਤ।
ਕਿੰਨੇ ਮੈਂਬਰ ਸੀ ਗੱਡੀ 'ਚ?
ਦੋ ਜਣੇ ਸੀਗੇ ਜੀ।
ਦੋਨੋਂ ਠੀਕ ਠਾਕ ਆ?
ਹਾਂ ਜੀ, ਠੀਕ ਹੈ ਜੀ।
ਗੱਡੀ ਦਾ ਕਾਫੀ ਨੁਕਸਾਨ ਹੋ ਗਿਆ।
ਹਾਂਜੀ, ਨੁਕਸਾਨ ਆ ਜੀ, ਮਾਲ ਜੀ ਗਿੱਲਾ ਪਾਣੀ 'ਚ ਗਿਰ ਗਿਆ ਜੀ।
ਨੁਕਸਾਨ ਹੋ ਗਿਆ ਆਪਣਾ।
ਥੱਲੇ ਪਾਣੀ।
ਹਾਂਜੀ।
ਹਾਂ ਜੀ, ਪਾਣੀ ਥੱਲੇ।